ਮੇਰਾ ਪਿੰਡ ਇੱਥੋਂ ਤਲਵੰਡੀ ਸਾਬੋ ਦੇ ਪਰਲੇ ਪਾਸੇ ਤੰਗਰਾਲੀ ਹੈ ਤੇ ਮੈਨੂੰ ਇਸ ਚੀਜ਼ ਦਾ ਪਤਾ ਹੈਗਾ ਕਿ ਇਹ ਜਿਹੜੀ ਇੱਥੇ ਫੈਕਟਰੀ ਅੱਜ ਲੱਗ ਰਹੀ ਹੈਗੀ, ਇਹ ਅੱਜ ਦੀ ਨਹੀਂ ਹੈ। ਉੱਨੀ ਸੌ ਪਚਾਨਵੇਂ ਦੇ ਵਿੱਚ ਬਠਿੰਡੇ ਮਾਨਸਾ ਦੇ ਵਿੱਚ ਅੱਠ ਜਿਹੜੀਆਂ ਸਾਈਟਾਂ ਨੇ, ਥਾਵਾਂ ਦੇਖੀਆਂ ਗਈਆਂ ਸੀ ਜਿਹੜੀਆਂ ਬੰਜਰ ਮੰਨੀਆਂ ਗਈਆਂ ਸੀਗੀਆਂ। ਤੁਸੀਂ ਹਿਸਾਬ ਲਓ, ਉੱਨੀ ਸੌ ਪਚਾਨਵੇਂ ਤੋਂ ਲੈ ਕੇ ਅੱਜ ਤੀਹ ਸਾਲ ਹੋ ਗਏ। ਉਹਦੇ ਚੋਂ ਇੱਕ ਕੈਲੇ ਬਾਂਦਰ ਹੋ ਗਈ, ਦੂਜੀ ਜਿੱਥੇ ਰਿਫਾਈਨਰੀ ਲੱਗੀ ਹੈਗੀ ਉੱਥੇ ਹੋ ਗਈ ਹੈਗੀ ਦੋ ਹਜ਼ਾਰ ਏਕੜ, ਤੀਸਰੀ ਆ ਗਈ ਸੀਗੀ ਆਪਣੇ ਤੁਹਾਡੇ ਬਨਾਲੇ ਦੇ ਵਿੱਚ ਤੇਈ ਸੌ ਏਕੜ ਦੇ ਵਿੱਚ। ਹੁਣ ਉਹਦਾ ਜਿਹੜਾ ਅਸਲੀ ਅਗਲਾ ਸੰਤਾਪ ਭੁਗਤਦੇ ਆ, ਹੌਲੀ ਹੌਲੀ ਆਪਦਾ ਦਾਇਰਾ ਵਧਾਉਂਦੇ ਜਾਂਦੇ ਹੈਗੇ। ਮਾਨ ਸਾਹਿਬ ਗੱਲ ਕਰ ਰਹੇ ਸੀ ਕਿ ਇੱਥੇ ਪ੍ਰਦੂਸ਼ਣ ਹੋਊਗਾ, ਅਸੀਂ ਤਾਂ ਪਹਿਲਾਂ ਹੀ ਇੱਥੇ ਪ੍ਰਦੂਸ਼ਣ ਦੇ ਮਾਰੇ ਹੋਏ ਹੈਗੇ। ਤੁਹਾਨੂੰ ਭਰਾਵੋ ਕਦੇ ਜਾ ਕੇ ਤੁਸੀਂ ਮੈਨੂੰ ਇਹ ਦੱਸੋ ਵੀ ਜੇ ਆਪਾਂ ਨੂੰ ਇੱਥੋਂ ਪਛੜਾ ਇਲਾਕਾ ਇਸ ਕਰਕੇ ਕਿਹਾ ਜਾਂਦਾ ਕਿ ਇੱਥੇ ਪਾਣੀ ਹੈ ਨਹੀਂ ਆ, ਜੇ ਇੱਥੇ ਜ਼ਮੀਨ ਦਾ ਪਾਣੀ ਲਾਉਣੇ ਆ, ਦੋ ਨੰਬਰ ਪਾਣੀ, ਤਿੰਨ ਨੰਬਰ ਪਾਣੀ, ਚਾਰ ਨੰਬਰ ਪਾਣੀ ਵੀ ਹੈ ਜੀ, ਇੱਕ ਨੇ ਫਸਲਾਂ ਲਈ ਫਿੱਟ ਨਹੀਂ ਹੈਗਾ, ਸਾਨੂੰ ਨਹਿਰੀ ਪਾਣੀ ਵੀ ਨਹੀਂ ਪੂਰਾ ਪੈਂਦਾ। ਪਰ ਜੇ ਉਹੀ ਕੋਈ ਸਰਮਾਏਦਾਰ ਤਬਕਾ ਰਿਫਾਈਨਰੀ ਲਾਉਂਦਾ ਹੈਗਾ, ਉਹਦੇ ਲਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਨਵਾਂ ਸੂਆ ਕੱਢ ਕੇ ਲੈ ਕੇ ਜਾਂਦਾ ਹੈਗਾ। ਔਰ ਮੈਨੂੰ ਇਹ ਦੱਸੋ, ਉਸ ਤੋਂ ਬਾਅਦ ਦੇ ਵਿੱਚ ਮੈਨੂੰ ਦੱਸ ਰਹੇ ਸੀ ਕਿਸਾਨ ਯੂਨੀਅਨ ਦੇ ਆਗੂ, ਮੈਂ ਇਹਨਾਂ ਨੂੰ ਪੁੱਛਿਆ ਜੀ ਇੱਥੇ ਪਾਣੀ ਦਾ ਕੀ ਹੋ ਰਿਹਾ ਹੈਗਾ, ਕਿ ਜਿਹੜਾ ਇੱਥੇ ਇਹਨਾਂ ਨੇ ਨਵਾਂ ਥਰਮਲ ਬਣਾਇਆ ਹੈਗਾ ਉਹਦੇ ਲਈ ਉਹਦੇ ਲਈ ਵੀ ਉਹਨਾਂ ਨੇ ਇੱਥੇ ਕੀ ਕੀਤਾ ਹੈਗਾ, ਜਿਹੜੇ ਮਾਈਨਰ ਦੇ ਵਿੱਚੋਂ ਕੱਢ ਕੇ ਨਵਾਂ ਮਾਈਨਰ ਲਿਆ ਹੈਗੇ। ਜੇ ਇਹੀ ਪਾਣੀ ਹੁਣ ਇੱਥੇ ਤੇਈ ਸੌ ਏਕੜ ਦਾ ਪਾਣੀ ਨਹੀਂ ਆ ਰਿਹਾ, ਇੱਥੇ ਕੋਈ ਦਸ ਹਜ਼ਾਰ ਏਕੜ ਦਾ ਪਾਣੀ ਆ ਰਿਹਾ ਹੋਊਗਾ ਇਸ ਥਰਮਲ ਦੇ ਵਿੱਚ, ਤੇ ਜਿਹੜਾ ਉੱਥੇ ਦੋ ਹਜ਼ਾਰ ਦੇ ਵਿੱਚ ਰਿਫਾਈਨਰੀ ਲੱਗੀ ਆ, ਉਹ ਵੀ ਕੋਈ ਪੰਦਰਾਂ ਹਜ਼ਾਰ ਏਕੜ ਦਾ ਪਾਣੀ ਆ ਰਿਹਾ ਹੋਊਗਾ। ਜੇ ਸਾਨੂੰ ਪਾਣੀ ਹੀ ਦਿੱਤਾ ਹੁੰਦਾ ਤਾਂ ਅਸੀਂ ਪਛੜੇ ਨਹੀਂ ਸੀਗੇ। ਹੁਣ ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਤੁਹਾਡੇ ਇੱਥੇ ਸੀਮੈਂਟ ਦੀ ਫੈਕਟਰੀ ਲੱਗਦੀ ਹੈ, ਸਾਡੇ ਕੋਲ ਤਾਂ ਪਹਿਲਾਂ ਹੀ ਅੱਖਾਂ ਖੋਲ੍ਹਣ ਨੂੰ ਬਠਿੰਡੇ ਦੇ ਵਿੱਚ ਜਿਹੜਾ ਸਾਡਾ ਥਰਮਲ ਪਲਾਂਟ ਬੰਦ ਕੀਤਾ ਉਹ ਹੈਗਾ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਹਾਈ ਕੋਰਟ ਦੇ ਵਿੱਚ ਦਸ ਸਾਲ ਹੋ ਗਏ ਇੱਕ ਕੇਸ ਪਏ ਨੂੰ, ਸਾਡੇ ਪਾਣੀ ਦੇ ਵਿੱਚ ਉਸ ਜਿਹੜੀ ਫਲਾਈ ਐਸ਼ ਹੈਗੀ ਉਹਨੇ ਯੂਰੇਨੀਅਮ ਪੈਦਾ ਕਰਤਾ ਹੈਗਾ। ਜੋ ਇੱਥੇ ਕੈਂਸਰ ਹੋ ਰਿਹਾ ਉਹ ਐਵੇਂ ਨਹੀਂ ਹੋ ਰਿਹਾ ਹੈਗਾ, ਉਹ ਸਿਰਫ ਸਾਡੇ ਪਾਣੀ ਕਰਕੇ ਉਹ ਕੈਂਸਰ ਹੋ ਰਿਹਾ ਹੈਗਾ। ਤੇ ਇੱਥੇ ਜਿਹੜਾ ਤੁਸੀਂ ਇਸ ਭੁਲੇਖੇ ਦੇ ਵਿੱਚ ਨਾ ਰਹਿ ਜਿਓ, ਇਹ ਜਿਹੜਾ ਤੁਸੀਂ ਕੋਈ ਵੀ ਜੋ ਸਰਕਾਰ ਦੀ ਹੈਗੀ, ਸਾਡੀਆਂ ਜ਼ਮੀਨਾਂ ਕੋਈ ਇੱਥੇ ਨਹੀਂ ਹੈਗੀ, ਇੱਥੋਂ ਸ਼ੁਰੂਆਤ ਹੈ ਜਿਹੜੀ। ਹੁਣ ਤੁਸੀਂ ਮੈਂ ਇੱਥੋਂ ਤੁਸੀਂ ਕਹੋਗੇ ਕਿ ਗੱਲ ਇਸ ਤੋਂ ਅੱਗੇ ਕਿਉਂ ਲੱਗ ਤੋਂ ਹੁੰਦਾ, ਮੈਂ ਪਾਣੀ ਦਾ ਅਸੀਂ ਮੈਨੂੰ ਪਤਾ ਕਿ ਨਹਿਰੀ ਪਾਣੀ ਹੁੰਦਾ ਕੀ ਹੈਗਾ, ਫਸਲਾਂ ਨਹੀਂ ਹੁੰਦੀਆਂ ਆਪਣੇ, ਕਿਤੇ ਟੇਲਾਂ ਤੇ ਬੈਠ ਕੇ ਦੇਖਿਓ ਤੇ ਪੀਣ ਨੂੰ ਜੇ ਆਪਾਂ ਘਰ ਪਾ ਲੈਂਦੇ ਆ, ਕਿਤੇ ਨਾਲ ਦੀਆਂ ਸੀਮੈਂਟ ਡਿੱਗਣ ਲੱਗ ਜਾਂਦਾ, ਟੂਟੀਆਂ ਆਪਣੀਆਂ ਖਰਾਬ, ਨਹਾ ਲਈਏ ਤਾਂ ਆਪਣੇ ਜਿਵੇਂ ਕੋਈ ਤੇਲ ਲਾਇਆ ਹੁੰਦਾ ਐ ਨਿਕਲਦੇ ਆ। ਜਦੋਂ ਦੱਸੋ ਕੋਈ ਝੂਠ ਹੈਗਾ। ਕੱਪੜੇ ਤੁਸੀਂ ਦੱਸੋ ਬੀਬੀਓ ਧੋਣੀ ਕਿਤੇ ਆਪਣੇ ਕਦੇ ਕੱਪੜੇ ਸਾਫ਼ ਹੋਏ ਆ? ਮੈਂ ਵੀ ਪਿੰਡ ਆਉਣਾ, ਮੈਨੂੰ ਪਤਾ ਹੈਗਾ ਇਸ ਚੀਜ਼ ਦਾ, ਹੁੰਦਾ ਨਾ ਬਿਲਕੁਲ ਇਹ ਗੱਲ। ਹੁਣ ਮੈਨੂੰ ਇਹ ਦੱਸੋ ਇਹਦਾ ਹੱਲ ਕੀ ਹੈਗਾ? ਹੱਲ ਤਾਂ ਇਹੀ ਹੈਗਾ, ਜੋ ਉੱਥੇ ਕਣਕਵਾਲ ਪਿੰਡ ਦੇ ਨਾ, ਉਹ ਸਰਦਾਰਾਂ ਦਾ ਪਿੰਡ ਸੀ, ਇਹ ਤਾਂ ਬੜੀਆਂ ਛਾਲਾਂ ਮਾਰਦੇ ਸੀ। ਪਚਾਨਵੇਂ ਜੀ ਹੈਗੀ, ਪੌਣੇ ਪੰਜ ਪੰਜ ਲੱਖ ਲੈ ਲਿਆ, ਕਿਸੇ ਨੇ ਗੱਡੀਆਂ ਲੈ ਲਈਆਂ, ਕਿਸੇ ਨੇ ਕੁਛ ਲੈ ਲਿਆ, ਥੋੜ੍ਹੇ ਬਹੁਤ ਕੋਈ ਸਿਆਣੇ ਜ਼ਮੀਨਾਂ ਲੈ ਲਈਆਂ, ਪੱਲੇ ਪੁੱਲੇ ਕੁਛ ਨਹੀਂ ਪੈਂਦਾ। ਅੱਜ ਜਾ ਕੇ ਦੇਖੋ ਜਿਹੜਾ ਉਹ ਪਾਣੀ ਦੇ ਨਾਲ ਰਿਫਾਈਨਰੀ ਚੱਲਦੀ ਹੈਗੀ, ਉਹ ਕਹਿੰਦੇ ਸੀ ਅਸੀਂ ਲਸਾੜਾ ਅੱਗੇ ਟ੍ਰੇਨ ਜਾਂਦਾ ਹੈਗਾ, ਉਹ ਡੱਬਵਾਲੀ ਦੇ ਨਾਲ ਜਾਂਦਾ ਨਾ, ਤੁਹਾਨੂੰ ਕਿਸੇ ਨੇ ਦੱਸਿਆ, ਕਿਸੇ ਲੀਡਰ ਨੇ, ਵੀ ਉੱਨੀ ਸੌ ਅਠੱਤਰ ਦਾ ਉਹ ਉਹਦਾ ਨੋਟੀਫਿਕੇਸ਼ਨ ਕਰਕੇ ਹਰਿਆਣੇ ਦਾ ਜ਼ਮੀਨਾਂ ਵੀ ਤੁਹਾਡੀਆਂ ਵੰਡਤੀਆਂ ਨੇ, ਸਾਡੇ ਤੋਂ ਜਿੱਥੋਂ ਪਾਣੀ ਦਾ ਡਿਸਪੋਜ਼ਲ ਵੀ ਹੈ ਨਹੀਂ ਆ। ਤੇ ਇਸ ਕਰਕੇ ਜਿਹੜਾ ਇੱਥੋਂ ਤੋਂ ਤੁਹਾਡੀ ਜ਼ਮੀਨ ਲੈਣ ਬਾਰੇ ਕਹਿ ਰਿਹਾ, ਮੈਨੂੰ ਪਤਾ ਲੱਗਿਆ ਸੀ ਕੋਈ ਡਾਕਟਰ ਤੋਂ ਚਾਲੀ ਏਕੜ ਜ਼ਮੀਨ ਲਈ ਆ, ਮੈਂ ਜੋ ਮੈਨੂੰ ਇਸ ਪ੍ਰੋਜੈਕਟ ਦੇ ਬਾਰੇ ਪਤਾ ਲੱਗਿਆ। ਤੁਸੀਂ ਇਹਨਾਂ ਭਰਾਵੋ, ਕੁਝ ਵੀ ਹੋ ਜੇ, ਅਸੀਂ ਇਹ ਫੈਕਟਰੀ ਨਹੀਂ ਲੱਗਣ ਦੇਣੀ। ਮੇਰੇ ਤੋਂ ਪਹਿਲਾਂ ਜੋ ਬੁਲਾਰੇ ਬਹੁਤ ਸਿਆਣੇ ਹੈਗੇ, ਮੈਂ ਤੁਹਾਡੇ ਵਰਗਾ, ਮੈਂ ਤੁਹਾਡੇ ਵਿੱਚੋਂ ਆ, ਮੈਨੂੰ ਇਸ ਚੀਜ਼ ਦਾ ਦਰਦ ਦਾ ਪਤਾ ਹੈਗਾ। ਮੇਰੇ ਪਰਿਵਾਰ ਦੇ ਵਿੱਚੋਂ ਵੀ ਕੈਂਸਰ ਦੇ ਜੀ ਗਏ ਨੇ। ਸਾਡੇ ਸਭ ਤੋਂ ਵੱਧ ਜਿਹੜੀਆਂ ਬਿਮਾਰੀਆਂ ਨੇ, ਜਿਹੜੀ ਕੈਂਸਰ ਦੀ ਟ੍ਰੇਨ ਕਹੀ ਜਾਂਦੀ ਹੈਗੀ, ਉਹ ਸਾਡੇ ਇਲਾਕਿਆਂ 'ਚੋਂ ਇਸੇ ਕਰਕੇ ਚੱਲਦੀ ਹੈ ਕਿਉਂਕਿ ਸਾਡੇ ਬਜ਼ੁਰਗ ਵਿਚਾਰੇ ਭੋਲੇ ਸੀਗੇ, ਉਹਨਾਂ ਨੂੰ ਦੱਸਣ ਵਾਲਾ ਕੋਈ ਨਹੀਂ ਸੀ। ਪਰ ਅੱਜ ਜੋ ਚਮਕੌਰ ਸਾਹਿਬ ਦੇ ਇਹਨਾਂ ਨੇ ਮੋਰਚਾ ਜਿੱਤਿਆ, ਕਾਲੇ ਪਾਣੀ ਦਾ ਮੋਰਚਾ ਜਿੱਤਣ ਦੇ ਉਹਦੇ 'ਚ ਹੈਗੇ, ਇਹ ਤੁਹਾਡੇ ਕੋਲ ਆਏ ਹੈਗੇ। ਇਸ ਕਰਕੇ ਮੈਂ ਜੋ ਕੋਈ ਗਲਤੀ ਹੋਈ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੁਰਵਿੰਦਰ ਸਿੰਘ ਸਿੱਧੂ ਹਾਈ ਕੋਰਟ ਦੇ ਵਕੀਲ, ਜਿਹੜੇ ਤੁਹਾਨੂੰ ਆਪਣੇ ਵਿਚਾਰ ਦੱਸ ਕੇ ਗਏ ਆ, ਇਹਨਾਂ ਦਾ ਅਸੀਂ ਸਮੂਹ ਨਗਰ ਵੱਲੋਂ ਤੇ ਆਪਣੀ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਵੀ ਸਾਡੇ ਨਾਲ ਉਸੇ ਦਿਨ ਤੋਂ ਜੁੜੇ ਹੋਏ ਆ। ਹੁਣ ਅਸੀਂ ਬੇਨਤੀ ਕਰਦੇ ਹਾਂ ਅਮਨਦੀਪ ਸਿੰਘ ਰਾਏਪੁਰ ਆ ਕੇ ਪੰਜ ਮਿੰਟ ਦਾ ਸਮਾਂ ਲੈਣ, ਕਿਉਂਕਿ ਸਮਾਂ ਬਹੁਤ।